ਜੀ ਬਸ ਐਂ ਹੁੰਦਾ ਕਿ ਬਸ ਜੀਅ ਕਰਦਾ ਕਿ ਇੱਕ ਤਰ੍ਹਾਂ ਦਾ ਸੁਸਾਈਡ ਕਰ ਲਾਂ ਜੀ, ਬਸ ਹੋਰ ਕੁਛ ਨਹੀਂ ਜੀ। ਬਸ ਮਰਨ ਨੂੰ ਜੀਅ ਕਰਦਾ ਜੀ, ਕਿਉਂਕਿ ਘਰ ਦੇ ਹਾਲਾਤ ਬਹੁਤ ਮ- ਮਾੜੇ ਨੇ ਜੀ, ਘਰ ਚੱਲ ਨਹੀਂ ਰਿਹਾ ਜੀ, ਇਸ ਕਰਕੇ ਬਹੁਤ ਦੁਖੀ ਹਾਂ ਜੀ, ਬਹੁਤ ਪਰੇਸ਼ਾਨ ਹਾਂ।
ਵੀਰ ਦੀ ਲੱਤ ਦੇ ਵਿੱਚ ਇੱਕ ਰਾੜ ਪਈ ਹੋਈ ਹੈ, ਜਿਸ ਦਾ ਡਾਕਟਰਾਂ ਦੇ ਕਹੇ ਅਨੁਸਾਰ ਕਿ ਰਾੜ ਜਿਹੜੀ ਹੈ ਟੁੱਟ ਗਈ ਹੈ, ਪਰ ਹੁਣ ਇਸ ਦੇ ਕੋਲ ਪੈਸੇ ਲਗਾਉਣ ਨੂੰ ਪੈਸੇ ਨਹੀਂ, ਜਿਸ ਦੇ ਕਾਰਨ ਅੱਜ ਇਹ ਬਾ- ਬੇਇਲਾਜ ਬੈਠਾ ਹੈ।
ਹਾਂਜੀ ਹਾਂ, ਕਈ ਵਾਰੀ ਉਹ ਵੀ ਆ ਕੇ ਬੋਲਦਾ ਜੀ, ਕਿਉਂਕਿ ਕਿਰਾਇਆ ਭਾੜਾ ਜਦੋਂ ਮੈਂ ਹੀ ਨਹੀਂ ਕਮਾਉਣ ਵਾਲਾ ਹੋਊਂਗਾ ਜੀ, ਮੈਂ ਕਿਰਾਇਆ ਭਾੜੇ ਕਿੱਥੋਂ ਦੇ ਦੂੰਗਾ ਜੀ? ਉਹਦੇ ਵੀ ਹੱਥ ਪੈਰ ਜੋੜ ਕੇ ਉਹਨੂੰ ਕਦੀ ਕਹਿ ਦਿੰਦਾ ਚਲੋ ਦਸ ਦਿਨ ਬਾਅਦ ਦੇ ਦਿੰਦਾ, ਪੰਦਰਾਂ ਦਿਨ ਬਾਅਦ ਦੇ ਦਿੰਦਾ ਜੀ, ਬਸ ਐਵੇਂ ਕਰਕੇ ਜੀ ਟਾਈਮ ਕੱਟ ਰਿਹਾ ਜੀ। ਇਹ ਕਾਰਨ ਕੁਛ ਨਹੀਂ ਸੀ ਜੀ, ਪਹਿਲੇ ਮੈਂ ਥੋੜ੍ਹਾ ਜਿਹਾ ਠੀਕ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਜੀ ਮੈਨੂੰ ਉਹਨਾਂ ਨੇ ਮਹੀਨੇ ਪੰਦਰਾਂ ਮਹੀਨੇ ਡੇਢ ਮਹੀਨੇ ਦੇ ਬਾਅਦ ਛੁੱਟੀ ਦੇ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਇਹ ਕਹਿੰਦੇ ਕਿ ਤੂੰ ਰਜਿੰਦਰਾ ਜਾ, ਰਜਿੰਦਰਾ ਦੇ ਵਿੱਚ ਤੇਰੀ ਪਲਾਸਟਿਕ ਸਰਜਰੀ ਹੋਏਗੀ, ਕਹਿੰਦੇ ਉਸ ਤੋਂ ਬਾਅਦ ਤੇਰੀ ਰਾੜ ਪਏਗੀ ਇਹ।